ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 11 ਪੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੀ ਧਰਤੀ ਨਬੀ ਖਾਨ ਗਨੀ ਖਾਨ ਦੇ ਘਰ ਠਹਿਰੇ ਨੇ ਉਧਰ ਧੰਨ ਮਾਤ ਗੁਜਰ ਕੌਰ ਜੀ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ 140 ਫੁੱਟ ਉੱਚੇ ਠੰਡੇ ਬੁਰਜ ਵਿੱਚ ਸੀਤ ਰਾਤਾਂ ਦੀ ਅੰਤਾਂ ਦੀ ਤਸ਼ੱਦਦ ਤੋਂ ਬਾਅਦ ਅਮਰਤ ਵੇਲੇ ਦੇ ਨਿਤਨੇਮ ਤੋਂ ਉਪਰੰਤ ਤਿਆਰ ਕਰਦੇ ਨੇ ਅੱਜ ਸਿੱਖੀ ਦਾ ਇਮਤਿਹਾਨ ਹੈ ਤੁਸੀਂ ਨਮਾਇੰਦੀ ਕੀ ਕਰਨੀ ਹੈ ਤੁਹਾਡਾ ਪਾਸ ਹੋਣਾ ਸੁਮੱਚੇ ਖਾਲਸਾ ਪੰਥ ਦਾ ਪਾਸ ਹੋਣਾ ਹੋਏਗਾ ਬਾਣੀ ਦੀ ਪਾ ਚਾੜੀ ਹੈ ਇਤਿਹਾਸ ਦੀ ਰੰਗਤ ਦਿੱਤੀ ਹੈ ਦਾਦੇ ਦੇ ਦਾਦੇ ਦੀਆਂ ਵਿਥਿਆ ਸੁਣਾਈਆਂ ਨੇ ਤਤੀ ਤਵੀ ਤੇ ਬੈਠ ਕੇ ਕਰਤੇ ਦੇ ਗੁਣ ਗਾਉਣ ਦੀਆਂ ਸਬਰ ਤੇ ਸਦਕ ਦੀਆਂ ਦਾਦੇ ਦਾ ਕਰਨੀ ਨਾਮਾ ਪੜਾਇਆ ਹੈ ਚੰਦਨੀ ਚੌਕ ਵਿੱਚ ਦਿੱਲੀ ਦੇ ਤਖਤ ਨੂੰ ਵੰਗਾਰਨ ਦਾ ਸਹਿਬਜ਼ਾਦਿਆਂ ਅੰਦਰ ਦ੍ਰਿੜਤਾ ਪੈਦਾ ਕੀਤੀ ਹੈ ਮਾਂ ਗੁਜਰੀ ਚੀ ਤੋਂ ਜੁਦਾ ਕਰਕੇ ਸਹਿਬਜ਼ਾਦਿਆਂ ਨੂੰ ਬਰਸ਼ੀਆਂ ਦੀ ਨੋਕ ਦੇ ਉੱਤੇ ਸਭਾ ਦੇ ਅੰਦਰ ਲਿਆਂਦਾ ਗਿਆ ਜਿੱਥੇ ਕਚਹਿਰੀ ਲੱਗੀ ਹੈ ਵਜ਼ੀਦਾ ਹਰ ਹਰ ਬਾ ਵਰਤਦਾ ਹੈ ਅੱਜ ਸਭਾ ਦਾ ਪਹਿਲਾ ਦਿਨ ਹੈ ਉਹ ਬੜੀ ਕੋਮਲਤਾ ਦੇ ਨਾਲ ਬੜੇ ਮੋਮੋ ਠੱਗਣੇ ਤਰੀਕੇ ਦੇ ਨਾਲ ਬੜੇ ਮਿੱਠੇ ਬੋਲ ਬੋਲ ਕੇ ਸਹਿਬਜ਼ਾਦਿਆਂ ਨੂੰ ਛਲਣਾ ਚਾਹੁੰਦਾ ਅਮਰਦਤ ਬਣ ਕੇ ਸਨੇਹੀ ਬਣ ਕੇ ਇਥੋਂ ਤੱਕ ਕਹਿੰਦਾ ਕਿ ਕੋਈ ਦੁਨੀਆ ਤੇ ਸਿੱਖ ਨਹੀਂ ਬਚਿਆ ਅਸੀਂ ਤੁਹਾਨੂੰ ਮਾਰਨਾ ਨਹੀਂ ਚਾਹੁੰਦੇ ਦੁਨੀਆ ਭਰ ਦੇ ਸੁੱਖ ਲਓ ਲੰਬੀਆਂ ਜ਼ਿੰਦਗੀਆਂ ਭੋਗੋ ਪਰ ਸਿਰ ਝੁਕਾ ਕੇ ਸਿੱਖੀ ਤਿਆਗ ਕੇ ਗੁਲਾਮੀ ਪ੍ਰਵਾਨ ਕਰਕੇ ਜਿਓ ਗੁਰੂ ਦੇ ਲਾਲਾ ਨੇ ਦ੍ਰਿੜਤਾ ਨਾਲ ਜਵਾਬ ਦਿੱਤਾ ਚੇਤਨਤਾ ਦੀ ਸਿਖਰ ਹੈ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਅੱਜ ਦੀ ਵਿਥਿਆ ਸਭਾ ਮੂੰਹ ਵਿੱਚ ਉਂਗਲਾਂ ਪਾ ਕੇ ਸੋਚਦੀ ਹੈ ਜੱਜਮੈਂਟ ਦੇਣ ਵਾਲੇ ਵੱਡੇ ਕਾਜੀ ਬਗਲ ਵਿੱਚ ਕੁਰਾਨੇ ਪਾਕ ਫੜ ਕੇ ਨਿਰੁੱਤਰ ਹੋ ਜਾਂਦੇ ਆ ਹਰ ਤਰ੍ਹਾਂ ਦੇ ਵਿਚਾਰ ਦੇ ਨਾਲ ਸਾਬ ਜਦਿਆਂ ਨੇ ਇਸ ਜੰਗ ਨੂੰ ਜਿੱਤਿਆ ਤੇ ਹਾਰ ਕੇ ਫਿਰ ਮਾਤਾ ਜੀ ਦੇ ਕੋਲ ਅੱਜ 11 ਪੋ ਲਾਲਾ ਨੂੰ ਵਾਪਸ ਤੋਰਿਆ ਜਾਂਦਾ ਮਾਂ ਜੀ ਨੇ ਜਾ ਕੇ ਫਤਿਹ ਦੀ ਗਾਥਾ ਦੱਸਦੇ ਆ ਕਿ ਇਹ ਧਰਤੀ ਸਾਡੀ ਝੋਲੀ ਦੇ ਵਿੱਚ ਫਤਿਹ ਦੇ ਜਕਾਰੇ ਪਉਂਦੀ ਆ ਆਓ ਸੁਰਤਾਂ ਜੋੜ ਕੇ ਇੱਥੋਂ ਕੁਝ ਪ੍ਰਾਪਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ